ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਨੂੰ ਦੱਸਣਾ ਸੀਗਾ ਕਿ ਜਿਹੜਾ ਮਨਜੋ ਕੋਰਟ ਪਟਿਆਲਾ ਨੇ 17 ਤਰੀਕ ਨੂੰ ਇੱਕ ਆਰਡਰ ਕੀਤਾ ਸੀਗਾ ਜਿਸ ਦੇ ਵਿੱਚ ਬੋਰਡ ਸੰਗਰੂਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਬਣਾ ਦਿੱਤਾ ਗਿਆ ਸੀ ਉਸ ਬੋਰਡ ਦੇ ਵਿੱਚ 18 ਤਰੀਕ ਨੂੰ ਇਹਨਾਂ ਨੇ ਕਿਹਾ ਸੀ ਕਿ ਜੋ ਆਰਡਰ ਹੈ ਉਹਦੇ ਮੁਤਾਬਕ ਹਸਪੀਟਲ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀਗਾ ਜਿਹੜਾ ਜੇਲ ਸੁਪਰਡੈਂਟ ਸੰਗਰੂਰ ਸੀਗਾ ਉਹਨਾਂ ਨੇ ਪੇਸ਼ ਕੀਤਾ ਔਰ ਉਹਦੀ 18 ਨੂੰ ਹੀ ਜੱਜ ਸਾਹਿਬ ਦਾ ਇੱਕ ਹੁਕਮ ਸੀ ਕਿ 18 ਨੂੰ ਹੀ ਸੇਮ ਡੇ ਜਿਹੜੀ ਉਹਦੀ ਰਿਪੋਰਟ ਹੈ ਮੈਡੀਕਲ ਉਹਦੇ ਐਮ ਐਲ ਆਰ ਦੀ ਉਹ ਜਿਹੜੀ ਕੋਰਟ ਦੇ ਵਿੱਚ ਫਰਨਿਸ਼ ਕੀਤੀ ਜਾਏਗੀ ਸੋ ਸਾਨੂੰ ਉਹ ਜਿਹੜੀ 18 ਵਾਲੀ ਹੀ ਰਿਪੋਰਟ ਹੈ ਉਹ ਸਾਡੇ ਹੱਥ ਦੇ ਵਿੱਚ ਮਾਨਚੋ ਕੋਰਟ ਦੇ ਵਿੱਚ ਅਸੀਂ ਕਾਪੀ ਅਪਲਾਈ ਕੀਤੀ ਹੈ ਤੇ ਉਹਦੀ ਰਿਪੋਰਟ ਸਾਡੇ ਜਿਹੜੀ ਹੱਥ ਦੇ ਵਿੱਚ ਆਈ ਏ ਔਰ ਇਹਦੇ ਵਿੱਚ ਮੈਂ ਕਹੂੰਗਾ ਕਿ ਬੋਰਡ ਤੋਂ ਹੁਣ ਇੱਕ ਚੀਜ਼ ਬੜੀ ਕਲੀਅਰ ਹੋ ਗਈ ਕਿ ਬੋਰਡ ਜਿਹੜਾ ਸੀਗਾ ਉਹ ਕੌਨਸਟਿਟਿਊਟਤਾ ਜੱਜ ਸਾਹਿਬ ਨੇ ਪਹਿਲਾਂ ਜੰਦਰਾ ਹਸਪੀਟਲ ਕੀਤਾ ਪਟਿਆਲਾ ਫਿਰ ਸ਼ਿਫਟ ਕੀਤਾ ਸੰਗੂਰ ਇਹ ਕਿਉਂ ਪੁਲਿਸ ਇਸ ਚੀਜ਼ ਤੋਂ ਭੱਜ ਰਹੀ ਸੀ ਤੇ ਇਹਨਾਂ ਦਾ ਢੀਠ ਪਣਾ ਉਹਨਾਂ ਦੇ ਅੱਗੇ ਪੇਸ਼ ਕਰਨ ਦਾ ਇਹ ਹੁਣ ਕਲੀਅਰ ਹੋਇਆ ਸਾਨੂੰ ਵੀ ਇਹ ਕਿਉਂ ਭੱਜ ਰਹੇ ਸੀਗੇ ਇੰਜਰੀਜ਼ 11 ਇੰਜਰੀਜ਼ ਨੇ 1 2 3 4 ਨਹੀਂ ਆਹ ਦੇਖੋ ਤੁਸੀਂ ਇੱਕ ਪੂਰਾ ਪੇਜ ਭਰ ਗਿਆ ਹੈ ਜਿਹਦੇ ਵਿੱਚ ਨੰਬਰ ਆਫ ਇੰਜਰੀਜ਼ ਜੜੀਆਂ ਨੇ ਆ ਚੁੱਕੀਆਂ ਨੇ ਔਰ ਸਪੈਸੀਫਿਕ ਕਿਹੜੀ-ਕਿਹੜੀ ਇੰਜਰੀ ਹੈ ਉਹ ਤੁਹਾਨੂੰ ਬ੍ਰਦਰਾਂ ਹੋਣੇ ਦੱਸ ਦੇ ਜਿਵੇਂ ਚੁੱਪੜਦੇ ਦੇਖੋ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਮੈਂ ਥੈਂਕਸ ਕਰਦਾ ਸਾਰੇ ਸਾਡੇ ਆਨਰੇਬਲ ਕੋਰਟਸ ਤੋਂ ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਦਖਲ ਲਿਆ ਇਨਕਲਾਈਨ ਕੀਤਾ ਮਾਮਲੇ 'ਚ ਔਰ ਮੈਂ ਬਿਲਕੁਲ ਅਸੀਂ ਥੈਂਕਸ ਅਸੀਂ ਡਾਕਟਰ ਸਾਹਿਬ ਵੀ ਅਸੀਂ ਥੈਂਕਸ ਕਰਦੇ ਆਂ ਦੇਖੋ ਅਰਜੰਦਰਾ ਹਸਪੀਟਲ ਦੇ ਵਿੱਚ ਆਨਰੇਬਲ ਪਟਿਆਲਾ ਕੋਰਟ ਦੇ ਵਿੱਚ ਇੱਕ ਰਿਪੋਰਟ ਦਿੱਤੀ ਅਸਮੋ ਸਾਹਿਬ ਨੇ ਜਿੱਥੇ ਉਹਨਾਂ ਨੇ ਕਿਹਾ ਕਿ ਜੀ ਅਸੀਂ 15 ਤਰੀਕ ਨੂੰ ਹੀ ਅਸੀਂ ਬੋਰਡ ਕਨਸਟੀਟਿਊਟ ਕਰਤਾ ਸੀ ਤਿੰਨ ਡਾਕਟਰਾਂ ਦੀ ਇੱਕ ਵਾਈਫ ਚਾਰ ਡਾਕਟਰਾਂ ਦੀ ਇੱਕ ਵਾਈਫ ਬੋਰਡ ਕਨਸਟੀਟਿਊਟ ਹੋ ਗਿਆ ਸੀ ਪਰ ਹੁਣ ਜਿਹੜੀ ਸਰਕਲ ਰਿਪੋਰਟ ਫਿਰ ਫਰਦਰ ਚ ਉਹਨਾਂ ਨੇ ਆਰਡਰ ਸੀ ਕੰਪਲੈਂਸ ਨਹੀਂ ਕੀਤੀ ਫਿਰ ਉਹਨਾਂ ਨੇ ਫਰਦਰ ਆਰਡਰ ਜਿਹੜਾ ਸੀ ਉਹ ਸੰਗਰੂਰ ਐਸਮੋ ਸਭ ਨੂੰ ਕੀਤਾ ਜਦੀ ਰਿਪੋਰਟ ਮੇਰੇ ਹੱਥ 'ਚ ਹੈ ਸੋ ਇਹਦੇ 'ਚ ਲਗਭਗ ਤੁਸੀਂ ਇਹ ਗੱਲ ਕਹਿ ਲਓ ਕਿ 11 ਤੋਂ 12 12 ਇੰਜਰੀਜ਼ ਆਈਆਂ ਨੇ ਸੋ ਇਹਦੇ 'ਚ ਡਿਊਰੇਸ਼ਨ ਬੜੀ ਇੰਪੋਰਟੈਂਟ ਹੈ ਮੈਂ ਆਪਣੇ ਇਜਤੇਰ ਤੋਂ ਪਹਿਲਾਂ ਰੱਥਨੀ ਚਾਹਨਾ ਕਿ ਡਿਊਰੇਸ਼ਨ ਆਈਏ ਇਹਦੇ 'ਚ 5 ਤੋਂ 8 ਦਿਨ ਮਤਲਬ ਕੀ ਕਿ ਜਦੋਂ ਉਹਨਾਂ ਨੇ ਇੰਜਰੀਜ਼ ਉਦੋਂ ਤੋਂ 8 ਦਿਨ ਬਾਅਦ ਹੀ ਬਿਲਕੁਲ 8 ਦਿਨ ਬਰਨਦੇ ਨੇ ਕਿਉਂਕਿ 10 ਤਰੀਕ ਨੂੰ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਤੇ 18 ਤਰੀਕ ਨੂੰ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਗਿਆ ਡਾਕਟਰਸ ਵੱਲੋਂ ਹੁਣ ਇਹਦੇ ਵਿੱਚ ਮੈਂ ਸਪੈਸੀਫਿਕਲੀ ਮੈਂ ਦੱਸਣਾ ਚਾਹੁੰਦਾ ਵੀ ਜਿਹੜੀਆਂ ਸਪੈਸੀਫਿਕ ਇੰਜਰੀਜ਼ ਆਈਆਂ ਨੇ ਉਹਦੇ ਚ 28 13 ਸੈਂਟੀਮੀਟਰ 28 13 ਸੈਂਟੀਮੀਟਰ রাইਟ ਨਾ ਵੀ ਆਰ ਨਾਟ ਮੈਡੀਕਲ ਐਕਸਪਰਟਸ ਬਟ ਜਿਹੜੀਆਂ ਇੰਜਰੀਜ਼ ਨੇ ਕਿਉਂਕਿ ਸਾਡੇ ਵੀ ਲੋਅਰਸ ਹੀ ਹੈ ਕੀਏ ਸੋ ਇੰਜਰੀਜ਼ 28 13 ਸੈਂਟੀਮੀਟਰ ਉਹਨਾਂ ਦਾ ਬਕਾਇਦਾ ਤੁਸੀਂ ਕਹੋ ਕਿ ਜਿਹੜਾ ਪਿਛਲਾ ਪਾਸਾ ਜਿਹੜਾ ਤੁਸੀਂ ਕਹਿ ਰਹੇ ਸੀ ਅਸੀਂ ਵੀ ਥੱਲੜਾ ਪਾਸਾ ਸਾਰਾ ਉਹਨਾਂ ਦਾ ਫੇਕੇ ਰੱਖਤਾ ਸੋ 28 13 ਸੈਂਟੀਮੀਟਰ ਉਹਦੇ ਵਿੱਚ ਉਹਨਾਂ ਦੇ ਬਿਲਕੁਲ ਜਿਹੜੇ ਉਹ ਵਿੱਚ ਉਹ ਆ ਕੀਏ ਕਿ ਉਹ ਰੈਡੀਸ਼ ਹੋਇਆ ਪਿਆ ਹਜੇ ਤੱਕ ਉਹ ਪਾਰਸਾ ਜਿਹੜਾ ਇਹਨਾਂ ਨੇ ਫੇਕੇ ਰੱਖਿਆ ਉਸ ਤੋਂ ਬਾਅਦ 22 ਸੈਂਟੀਮੀਟਰ 11 ਸੈਂਟੀਮੀਟਰ ਇਹ ਇਹ ਪਹਿਲਾ ਲੈਫਟ ਸੀ ਇਹ ਹੁਣ ਮੈਂ ਦੂਸਰਾ ਰਾਈਟ ਦੱਸ ਰਿਹਾ ਸੋ ਇਹਦੇ ਤੋਂ ਇਲਾਵਾ ਜੇਕਰ ਦੇਖੀਏ ਤਾਂ 5 2 ਸੈਂਟੀਮੀਟਰ ਸਪੈਸੀਫਿਕਲੀ ਆ ਰਿਹਾ ਹੈ ਔਰ ਇਹਦੇ ਤੋਂ ਇਲਾਵਾ ਜੇ ਦੇਖਿਆ ਜਾਵੇ ਤੁਹਾਨੂੰ ਤੇ ਪੈਰ ਦੇ ਵਿੱਚ ਜਿਹੜਾ ਉਹਨਾਂ ਨੇ ਲੈਸਰੇਸ਼ਨ ਲੈਸਰੇਸ਼ਨ ਜਿਹੜੀ ਇਹ ਬਹੁਤ ਬਹੁਤ ਇਹ ਬੌਂਡ ਹੈ ਲੈਸਰੇਸ਼ਨ 2 1 ਸੈਂਟੀਮੀਟਰ ਉਹਦੇ ਵਿੱਚ ਆਇਆ ਸੋ ਮੇਰੇ ਕੰਨ ਤੋਂ ਭਾਵੇਂ ਕਿ ਚੱਕਰ ਫਰਮਾ ਸਾਰੀਆਂ ਜਿਹੜੀਆਂ ਪੜਨ ਲੱਗ ਪਾਵਾਂ ਤਾਂ ਇਹਦੇ ਵਿੱਚ ਕੰਨ ਤੋਂ ਮੈਂ ਚਾਹਣਾ ਆ ਕਿ 11 ਇੰਜਰੀਜ਼ ਡਾਕਟਰਸ ਨੇ ਬਿਲਕੁਲ ਇੱਥੇ ਮੈਡੀਕਲ ਐਗਜ਼ਾਮਨ ਕਰਨ ਤੋਂ ਬਾਅਦ 11 ਇੰਜਰੀਜ਼ ਉਹਨਾਂ ਦੀਆਂ ਜਿਹੜੀਆਂ ਵਿੱਚ ਆਈਆਂ ਨੇ ਸੋ ਇੱਥੇ ਮੈਂ ਬਹੁਤਾ ਇੱਥੇ ਡਿਟੇਲ ਦੇ ਵਿੱਚ ਨਹੀਂ ਜਾਵਾਂਗਾ ਹੁਣ ਗੱਲ ਜਿਹੜੀ ਕਹਿਣ ਵਾਲੀ ਹੋਏ ਹੈ ਕਿ ਇਹਦੇ ਵਿੱਚ ਬਕਾਇਦਾ ਉਹਨਾਂ ਦੇ ਜਿਹੜੇ ਹੈੱਡ ਦੇ ਵਿੱਚ ਜਿੱਥੇ ਵਾਲਾਂ ਦੀ ਬੇਅਤਬੀ ਹੋਈਏ ਉਹਨੇ ਤਾਂ ਕਾਫੀ ਜਣੀਆਂ ਡਾਕਟਰਸ ਨੇ ਹਜੇ ਵੀ ਉਹਨਾਂ ਨੇ ਐਡਵਾਈਸ ਲੈ एक्सरे ਲਿਖੇ ਨੇ ਉਹਨਾਂ ਨੇ ਕਿਹਾ ਉਹਨਾਂ ਦੀ ਸੀਟੀ ਸਕੈਨ ਸੈਫਟੀ ਸੀਟੀ ਸਕੈਨ ਲਿਖੀ ਗਈ ਹੈ ਸੋ ਇਹਨਾਂ ਤੇ ਜਣੀਆਂ ਸਾਡੇ ਕੋਲੋਂ 18 ਰਿਪੋਰਟਸ ਆਈਆਂ ਨੇ ਮੈਂ ਇਹ ਕਹਿ ਸਕਦਾ ਕਿ ਕਿਤਨਾ ਕਿਤੇ ਬਹੁਤ ਇਹਨਾਂ ਨੇ ਟਰਾਈ ਕੀਤੀ ਸੀ ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਦਾ ਜਿਹੜਾ ਮੈਡੀਕਲ ਐਗਜ਼ਾਮ ਹੀ ਨੇ ਇਹਨੂੰ ਕਿਸ ਨਾ ਕਿਸੇ ਤਰੀਕੇ ਡਿਲੇ ਪਲੇ ਕੀਤਾ ਜਾਵੇ ਤਾਂ ਜੋ ਇੰਜਰੀਜ਼ ਹੀ ਹੋਣ ਪਰ ਮੈਂ ਐਕਟਿਵ ਹੋਸੀਆ ਦੇਖੋ ਮੇਰੇ ਹੱਥ 'ਚ ਨੇ ਇਹ 11 ਇੰਜਰੀਜ਼ ਇਟਸੈਲਫ ਦੱਸ ਰਹੀਆਂ ਨੇ ਕਿ ਕਿਸ ਲੈਵਲ ਦੀ ਫ੍ਰੋਟੈਲਿਟੀ ਕਿਸ ਲੈਵਲ ਦਾ ਅਣਮੁਲਖੀ ਜਿਹੜਾ ਉਹਨਾਂ ਦੇ ਨਾਲ ਤਸੱਦ ਦੇ ਉੱਟਾਇਆ ਗਿਆ ਸੋ ਇੱਥੇ ਭਾਈ ਮਨਦੀਪ ਸਿੰਘ ਜੀ ਬਿਲਕੁਲ ਉਹਦੇ ਬ੍ਰਦਰ ਖੜੇ ਨੇ ਸੋ ਅੱਜ ਮੈਂ ਸਾਡੀ ਇੱਕ ਸਾਰੀ ਸਾਡੀ ਇਹੀ ਸੀ ਅਸੀਂ 12 ਤਰੀਕ ਤੋਂ ਲਗਾਤਾਰ ਕੋਸ਼ਿਸ਼ਾਂ ਅਸੀਂ ਕਰ ਰਹੇ ਸੀ ਪਰ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਸਾਡੀ ਜਿਹੜੀ ਮਿਹਨਤ ਦੀਆਂ ਜੋ ਰੰਗ ਲੈ ਕੇ ਆਈ ਹੈ ਤੇ ਕਿਤੇ ਨਾ ਕਿਤੇ ਪਰਵਾਰ ਨੂੰ ਇਨਸਾਫ ਮਿਲਣ ਵਾਲੇ ਪਾਸੇ ਅਸੀਂ ਤੁਰੇ ਹਾਂ ਤੋ 2 ਮਿੰਟ ਭਾਈ ਮਨਦੀਪ ਸਿੰਘ ਜੀ ਵੀ ਫਤਿਹ ਤੁਹਾਡੇ ਨਾਲ ਜੋੜ ਸੰਧੀ ਕਰ ਲਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਅਸੀਂ ਨਾ 10 ਤਰੀ ਤੋਂ ਹੀ ਇਹੋ ਜੋਰ ਲਾਣੇ ਵੇ ਸੀ ਸਾਨੂੰ ਕਿਹੇ ਤਰੀਕੇ ਪਤਾ ਲੱਗੇ ਤੇ ਦੇਖੋ ਜਿਹੜਾ ਟੇਲ ਦਾ ਜੇਲ ਦਾ ਸੁਪਰੀਡੈਂਟ ਆ ਉਹ ਐਡਾ ਵੱਡਾ ਚਿੰਦੇ ਕੀ ਵੇਖੋ 11 ਇੰਚਸ ਆ ਚੁੱਕੀਆਂ ਉਹੀ ਐ ਨਹੀਂ ਛੋਟੇ ਛੋਟੇ ਆ ਜਿਹੜੇ ਆਪਣੇ ਕੋਲੋਂ ਅੰਦਰ ਮੈਡੀਕਲ ਕਰਾਇਆ ਨਾ ਆਪਣੇ ਜੇਲ ਦਾ ਮੈਡੀਕਲ ਡਾਕਟਰ ਸੀ ਉਹਨਾਂ ਨੇ ਇਹ ਨਾ ਮੈਡੀਕਲ ਦੱਸਿਆ ਬਸ ਇਨੀ ਹੀ ਸੱਟ ਲੱਗੀ ਮਤਲਬ ਇੱਕ ਡਾਗ ਨਾ ਕੁੱਟਿਆ ਪਰ ਚਾਰ ਪੁਆਇੰਟ ਡਾਂਗਾ ਮਾਰਿਆ ਪਾਜੀ ਏਡੇ ਏਡੇ ਵੱਡੇ ਨਾ ਆ ਚੁੱਕੇ ਨੇ ਸੈਂਟੀਮੀਟਰ ਸਾਹ ਚਲੋ ਮੈਨੂੰ ਜਿਹੜੀ ਬੋਲਣਾ ਆਉਂਦਾ ਵਕੀਲ ਸਾਹਿਬ ਬਾਕੀ ਦੱਸ ਦੇਣਾ ਇਹ ਕਿ ਬੋੜ ਦੇ ਬੋੜ ਦੇ ਦਿੱਤੇ ਡਾਕਟਰ ਨੇ ਉਹ ਵੀ ਸਰਕਾਰੀ ਡਾਕਟਰ ਦੱਸ ਦਿੱਤਾ ਕਿ ਇਹਦੇ ਇਹਨੇ ਮਤਲਬ ਕਿ ਨਿਸ਼ਾਨ ਨੇ ਬੋਡੀ ਦੇ ਉੱਤੇ ਹਜੇ ਦਾ ਮਿਸਾਲ ਲਓ ਕਿ 10 ਤਰੀਕ ਦਾ ਵਾਕਿਆ ਹੋਇਆ 10 ਤਰੀਕ ਲੈ ਕੇ 18 ਤਰੀਕ ਅਜ ਹੋ ਚੁੱਕੀ ਹੈ 18 ਤਰੀਕ ਦੇ ਵਿੱਚ ਵਿੱਚ ਦੇਖੋ ਅੱਜ ਵੀ ਆ ਪਾਸਾ ਸਾਰਾ ਨੀਨ ਆਣਾ ਸੰਦੀਪ ਸਿੰਘ ਦਾ ਭਰਿਆ ਪਿਆ ਮਤਲਬ ਕਿ ਜਿਹੋ ਮੈਚ ਜਿਹੇ ਦੇਖ ਕੇ ਆਏ ਨਾ ਪੰਜ ਮੇਰੇ ਕੋਲ ਵੇਖਿਆ ਨਹੀਂ ਕਿ ਰੋਣ ਨਿਕਲਦਾ ਹੈ ਰੋਣ ਤੇ ਨਾ ਆਫੀਸਰ ਨਾ ਨਾ ਔਨ ਡਿਊਟੀ ਖਾਸ ਕਰਕੇ ਜਿਹੜੇ 20 ਦੇ 20 ਹੈ ਪੰਜ ਦੇ ਬਾਏ ਨੇਮ ਇਹਨਾਂ ਦੇ ਪਰਚੇ ਜਿਹਦੇ ਨੂੰ ਪਤਾ ਲੱਗ ਸਕੇ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਿਵੇਂ ਕਰੀ ਦੀ ਵੇਖੋ ਮਾ ਜੋ ਕੋਰਟ ਨੇ ਆਡਰ ਕਰ ਦਿੱਤੇ ਸੀ ਕਿ ਇਹਦਾ ਜਿੱਦਰਾ ਹਸਪੀਟਲ ਲਾਇਕ ਰਾਇਆ ਜਾਵੇ ਮਗਰ ਕਿਤੇ ਨਾ ਕਿਤੇ ਨਾ ਪਤਾ ਨਹੀਂ ਸੰਦੀਪ ਨੂੰ ਦਬਾਰ ਤੇ ਲੱਗੇ ਕਿਹੇ ਤਰੀਕੇ ਸੰਦੀਪ ਸਿੰਘ ਦੱਬ ਜਾਵੇ ਆਵਾਜ਼ ਇਹਨਾਂ ਆਪਣੀ ਬਾਹਰ ਕੱਢ ਸਕੇ ਤਾਂ ਮੈਡੀਕਲ ਨਾ ਆਪਾ ਕਰਵਾਈਏ ਇੰਨਾ ਜੋਰ ਲਾਤਾ ਇਹਨਾਂ ਨੇ ਹੱਥਾਂ ਵਾਲਾ ਦੀ ਪੈ ਚੁੱਕੀ ਖਿਨਾ ਬਾਕੀ ਸੰਗਤ ਦੇ ਕੋਈ ਇੱਕੋ ਬੇਨਤੀ ਹੈ ਸੰਗਤ ਜੀ ਵੱਧ ਤੋਂ ਵੱਧ ਸਾਥ ਦਿਓ ਪੋਕੀ ਮੈਨੂੰ ਹੁਣ ਜੋ ਲੱਗਦਾ ਪਿਆ ਵੇਖੋ ਘੁੰਮਲ ਬ੍ਰਦਰ ਜਿਹੜੇ ਨੇ ਵਕੀਲ ਨੇ ਇਹ ਕਾਫੀ ਮਨ ਲਕੀ ਮਿਹਨਤ ਆਪਣੀ ਕਰਦੇ ਪਏ ਪਰ ਮੈਨੂੰ ਹੁਣ ਪਤਾ ਕਿਉਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿਤਨਾ ਕਿਤਨਾ ਮੇਰੇ ਘੁੰਮਲ ਬਦਰ ਵਕੀਲ ਨੂੰ ਕਿਤਨਾ ਕਿਤਨਾ ਦਬਾਇਆ ਜਾ ਰਿਹਾ ਤੇ ਸੰਗਤ ਜੀ ਤੁਹਾਡੇ ਤੇ ਵੱਧ ਤੋਂ ਇਹ ਸੰਗਤ ਜੀ ਇੱਕ ਵਾਰ ਬੇਨਤੀ ਕਰ ਸੰਗਤ ਜੀ ਵੱਧ ਤੋਂ ਸਾਥ ਦਿਓ ਪਰਿਵਾਰ ਦਾ ਤੇ ਆਪਣੇ ਧੰਮੀ ਸਾਹਿਬ ਨੂੰ ਜੱਜਦਾ ਸਾਹਿਬ ਨੂੰ ਕਹਿੰਨਾ ਹੈ ਕਿ ਸੱਜਣਾ ਸਾਹਿਬ ਜੀ ਇੱਥੇ ਉੱਤਰ ਸਟੇਕ ਇੱਕ ਨਾ ਬਿਆਨ ਦੇਣਾ ਚਾਹੀਦਾ ਵਾ ਕਿਉਂਕਿ ਇਹ ਦੇਖੋ ਪਰਿਵਾਰ ਦੇ ਨਾਲ ਖੜਨਾ ਹੁਣ ਬਹੁਤ ਜਿਆਦਾ ਜ਼ਰੂਰੀ ਹੋ ਚੁੱਕਾ ਕਿ ਸੰਦੀਪ ਸਿੰਘ ਦਾ ਬਹੁਤ ਜ਼ਿਆਦਾ ਅੰਨੇਵਾਹ ਤਸ਼ੱਦਦ ਕੀਤਾ ਇਹਨਾਂ ਨੇ ਤੇ ਮੈਂ ਤਾਂ ਕਹਿਣਾ ਵਾਂ ਕਿ ਇਹਨਾਂ ਨੂੰ ਨਾ ਭਾਜੀ ਪਰਚਾ ਕਰਵਾ ਕੇ ਸਸਪੈਂਡ ਨਾ ਹੋ ਜੇ ਪਈ ਉਹਨਾਂ ਜਿਹੜਾ ਆਪਾਂ ਸਾਹ ਨਹੀਂ ਲੈਣਾ ਐਨੀ ਕਿ ਬੇਇੰਤਿਆ ਪਰਵਾਹ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮੈਂ ਜਾਂਦਾ ਜਾਂਦਾ ਜਰੂਰ ਕਹਾਂਗਾ ਕਿ ਜਿਵੇਂ ਮੈਡੀਕਲ ਰਿਪੋਰਟਸ ਆ ਗਈਆਂ ਨੇ ਤੇ ਸਾਡੇ ਕੋਲ ਇਨਫੋਰਮੇਸ਼ਨ ਅਜੇ ਹੋਰ ਜਿਹੜੀ ਆਪਣੀ ਮਾਨਜੋ ਕੋਰਟ ਨੂੰ ਦੇ ਸਕਦੇ ਆ ਦੇ ਚੁੱਕੇ ਆ ਸੋ ਬਿਲਕੁਲ ਖੱਬਿਆਂ ਸੱਚੋ ਦਬਾਅ ਪੜ ਰਹੇ ਨੇ ਪਰ ਕਿਤੇ ਨਾ ਕਿਤੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣੀ ਆ ਮੈਂ ਤੇ ਬ੍ਰਦਰ ਸਾਡੀ ਸਾਰੀ ਲੀਗਲ ਟੀਮ ਵੀ ਅਸੀਂ ਪੂਰਾ ਵਾਹ ਲਾ ਕੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਵਾਂਗੇ ਇਨਸਾਫ ਦਿਵਾਵਾਂਗੇ ਤੇ ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਵੀ ਇੱਕ ਵਾਰੀ ਜਿਨ੍ਹਾਂ ਨੇ ਵੀ ਪ੍ਰੋਟੈਨਟੀ ਕੀਤੀ ਏ ਜਿਨ੍ਹਾਂ ਨੇ ਆਫੀਸ਼ੀਅਲ ਡਿਊਟੀਆਂ ਨੂੰ ਨਹੀਂ ਉਸ ਤਰੀਕੇ ਦੇ ਨਾਲ ਇਹਨਾਂ ਨੂੰ ਕੀਤਾ ਕਿਸੇ ਨੇ ਵੀ ਇਹਨਾਂ ਨੂੰ ਅਲਾਉ ਨਹੀਂ ਸੀ ਕੀਤਾ ਜੋ ਕੁਛ ਇਹਨਾਂ ਨੇ ਕਰਕੇ ਵਿਖਾਇਆ ਹੈ ਸੋ ਉਹਨਾਂ ਉਹਨਾਂ ਸਮਾਪਤੇ ਵਿੱਚ ਭਾਵੇਂ ਪਰਚੇ ਕਰਾਣੇ ਪੈਣ ਆਨਰੇਬਲ ਕੋਰਟ ਦੇ ਵਿੱਚ ਅਸੀਂ ਇਹ ਮਾਮਲਾ ਜਿਹੜਾ ਹੈ ਇਹ ਅਸੀਂ ਲੈ ਕੇ ਜਾਣਾ ਤੇ ਅਸੀਂ ਕਰਾ ਕੇ ਰਵਾਂਗੇ ਸੋ ਵਾਈਰੂ ਜੀ ਕਾ ਖਾਲਸਾ ਸ੍ਰੀ ਵਾਈਰੂ ਜੀ ਕੀਤਾ ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ ਜੀ ਬਾਕੀ ਮਾਨਯੋਗ ਕੋਰਟ ਸਾਹਿਬ ਤੇ ਬਹੁਤ ਸੋਹਣਾ ਮਤਲਬ ਕੀ ਫੈਸਲਾ ਦਿੰਦੇ ਪੈਣ ਬਾਕੀ ਕੋਰਟ ਸਾਹਿਬ ਮਾਨਯੋਗ ਕੋਰਟ ਨੂੰ ਇਹ ਬੇਨਤੀ ਕਰਨਾ ਵਾ ਕਿ ਬਿਲਕੁਲ ਝੂਠ ਦਾ ਝੂਠ ਸਾਡਾ ਸਾਹਮਣੇ ਲਿਆਦਾ ਜਾਵੇ ਅੰਦਰ ਉਹਨਾਂ ਨੂੰ ਸੀਸੀਟੀਵੀ ਫੋਟੋ ਦੀ ਜੁਰਮ ਮੰਗਾਇਓ ਕਿ ਪਤਾ ਲੱਗ ਸਕੇ ਕਿ ਕਿੰਨਾ ਤਸ਼ੱਦਦ ਅੰ내 ਵਾਹ ਹੋਇਆ ਚਲੋ ਰਿਪੋਰਟ ਤੇ ਆ ਚੁੱਕੀ ਹੈ ਪਰ ਫਿਰ ਵੀ ਸੀਸੀਟੀਵੀ ਕਾਵੇ ਜਰੂਰ ਮੰਗਾਇਓ ਕਿ ਪਤਾ ਲੱਗੇ ਵੀ ਤੋ ਉੱਪਰ ਬੰਦੇ ਵੀ ਤੇ ਨਹੀਂ ਹੈਗੇ ਸੀ ਜੋ ਹਰ ਡਾਊਟ ਹੋ ਰਿਹਾ ਹੈ ਇਸ ਟਾਈਮ ਤੇ ਭਾਜੀ ਬਹੁਤ ਜ਼ਿਆਦਾ ਡੇਂਜਰਸ ਕੰਮ ਹੋ ਚੁੱਕਾ ਹੈ ਇੱਥੇ ਵੀ ਖਰਸਾ ਭਾਈ ਖਸਾਈ ਫਤਰੀ